ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਇੱਕ ਖਾਸ ਮੁਲਾਕਾਤ ਲੈ ਕੇ, ਅਤੇ ਸਾਡੇ ਨਾਲ ਇਸ ਵਾਰ ਮੌਜੂਦ ਹਨ ਬਲਵਿੰਦਰ ਸਿੰਘ ਜੀ ਸ਼ੇਖੋਂ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਪਾਰਟੀ ਨੇ ਕਿਹੜਾ ਤੁਹਾਨੂੰ ਅਹੁਦਾ ਦੇ ਕੇ ਨਵਾਜਿਆ ਆ। ਸਤਿ ਸ਼੍ਰੀ ਅਕਾਲ ਸ਼ੇਖੋਂ ਸਾਹਿਬ।
ਸਤਿ ਸ਼੍ਰੀ ਅਕਾਲ ਸਾਹਿਬ, ਹੋਰ ਸੁਣਾਓ, ਠੀਕ ਹੋ?
ਹਾਂ ਵਧੀਆ ਸ਼ੇਖੋਂ ਸਾਹਿਬ, ਠੀਕ ਹੈ। ਸ਼ੇਖੋਂ ਸਾਹਿਬ, ਪਤਾ ਲੱਗਾ ਹੈ ਕਿ ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਕੁਝ ਅਹੁਦਾ ਦੇ ਕੇ ਨਵਾਜਿਆ ਗਿਆ ਹੈ।
ਹਾਂਜੀ ਹਾਂਜੀ।
ਉਹ ਕਿਹੜਾ ਅਹੁਦਾ ਆ, ਦੱਸੋਗੇ ਸਾਨੂੰ?
ਮੈਨੂੰ ਭਾਜੀ ਕਰਮਜੀਤ ਸਿੰਘ ਰਿੰ- ਰਿੰਟੂ ਜਿਹੜੇ ਆ ਚੇਅਰਮੈਨ ਆ ਇਸ ਵੇਲੇ ਇੰਪਰੂਵਮੈਂਟ ਟਰਸਟ ਦੇ, ਅਹ ਉਹਨਾਂ ਨੇ ਬਹੁਤ ਜ਼ਿਆਦਾ ਮੈਨੂੰ ਮਾਣ ਦਿੱਤਾ ਹੈ ਕਿ ਮੈਨੂੰ ਕਿਸਾਨ ਵਿੰਗ ਦਾ ਨਾਰਥ ਦਾ ਯਾਨੀ ਕਿ ਇੰਚਾਰਜ ਪ੍ਰਧਾਨ ਬਣਾਇਆ।
ਹਾਂਜੀ, ਠੀਕ ਹੈ।
ਤੇ ਉਹਨਾਂ ਦੀ ਵੀ ਬੜੀ ਮਿਹਰਬਾਨੀ ਆ, ਮੈਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਕਿ ਜਿਨ੍ਹਾਂ ਨੇ ਮੈਨੂੰ ਬੜਾ ਮਾਣ ਬਖਸ਼ਿਆ, ਮੈਨੂੰ ਅਹੁਦਾ ਦੇ ਕੇ ਨਵਾਜਿਆ। ਮੈਂ ਉਹਨਾਂ ਦਾ ਦਿਲੋਂ ਧੰਨਵਾਦੀ ਹਾਂ।
ਇਹ ਸ਼ੇਖੋਂ ਸਾਹਿਬ, ਇਹ ਜਿਹੜਾ ਤੁਹਾਨੂੰ ਅਹੁਦਾ ਦੇ ਕੇ ਨਵਾਜਿਆ ਗਿਆ, ਇਹ ਇਹ ਅਹੁਦਾ ਹੈ ਕੀ ਆ ਤੇ ਕਿਹੜੇ ਕਿਹੜੀ ਏਰੀਏ ਦੇ ਵਿੱਚੋਂ ਆਏ?
ਇਹ ਹੈਗਾ ਜੀ- ਇਹ ਜੀ ਕਿਸਾਨ ਵਿੰਗ ਦਾ ਅਹੁਦਾ ਆ ਕਿ ਜਿਹਦੇ ਵਿੱਚ ਕਿ ਕਿਸਾਨਾਂ ਦੀਆਂ ਕੋਈ ਪ੍ਰੋਬਲਮ ਹੋ ਗਈਆਂ ਜਾਂ ਆਮ ਕਿਸੇ ਮਜ਼ਦੂਰ ਵੀ ਤੇ ਕਿਸਾਨਾਂ 'ਚ ਹੀ ਆਉਂਦੇ, ਜੇ ਮਜ਼ਦੂਰ ਨਹੀਂ ਆ ਤੇ ਕਿਸਾਨ ਕਰ ਹਲਕਾ ਜਿਹੜਾ ਨਾਰਥ ਹੈਗਾ, ਕਲੀਅਰ, ਜਿਹਦੇ ਵਿੱਚੋਂ ਮਤਲਬ ਕਿ ਕਰਮਜੀਤ ਭਾਜੀ ਨੂੰ ਇਸ ਵੇਲੇ ਹਲਕਾ ਇੰਚਾਰਜ ਬਣਾਇਆ, ਉਹ ਉਹ ਹੀ ਹਲਕਾ।
ਹਲਕਾ ਕਿਹੜਾ ਇਹਦਾ? ਨਾਰਥ ਹਲਕੇ ਚੋਂ ਤੁਹਾਨੂੰ ਤੁਸੀਂ ਕਿਸਾਨ ਵਿੰਗ ਦੇ ਹਲਕਾ ਇੰਚਾਰਜ ਜੀ ਇੱਕ ਹਿਸਾਬ ਦੇ ਹਨਾ, ਦੱਖਣੀ ਦੇ।
ਹਾਂਜੀ, ਦੱਖਣੀ।
ਤੇ ਤੁਹਾਡੀਆਂ ਇਹਦੇ ਵਿੱਚ ਕੀ ਗਤੀਵਿਧੀਆਂ ਕੀ ਰਹਿਣਗੀਆਂ, ਕੀ ਕੰਮਕਾਰ ਕੀ ਰਹਿਣਗੇ ਤੁਹਾਡਾ, ਕੀ ਕਰੋਗੇ ਕਿਸਾਨਾਂ ਉੱਤਰੀ ਚੋਂ।
ਦੱਖਣੀ ਨਹੀਂ, ਉੱਤਰੀ। ਹਾਂ,
ਤੇ ਤੁਹਾਡੇ ਦੇ ਗਤੀਵਿਧੀਆਂ ਕੀ ਰਹਿਣਗੀਆਂ ਇਹਦੀਆਂ?
ਗਤੀਵਿਧੀਆਂ ਇਹੋ ਹੀ ਆ ਕਿ ਜਿੱਦਾਂ ਅ, ਕਿਸੇ ਮਜ਼ਦੂਰ ਨਾਲ ਕੋਈ ਉਹਨੂੰ ਲੋੜ ਆ, ਕਿਸਾਨ ਦੀ ਕਿਸਾਨ ਪ੍ਰਤੀ ਲੋੜ ਹੈ, ਤੇ ਆਪਾਂ ਨੇ ਇਹ ਨਹੀਂ ਸੋਚਣਾ ਹੁੰਦਾ ਕਿ ਕਿਸਾਨ ਹੀ ਦਾ ਅਸੀਂ ਕੋਈ ਕੰਮ ਕਰਨਾ ਜਾਂ ਕਿਸਾਨ ਨਾਲ ਹੀ ਸਹਿਮਤੀ ਕਰਨੀ ਆ। ਸਾਡਾ ਇਹ ਅ, ਮਤਲਬ ਕਿ ਪਾਰਟੀ ਦਾ ਹੋ ਗਿਆ ਜਾਂ ਮਤਲਬ ਸਾਡੇ ਜਿਹੜੇ ਅਹੁਦੇਦਾਰ ਹੈ ਇਸ ਵੇਲੇ, ਉਹਨਾਂ ਦਾ ਇਹ ਸਾਡੇ ਪ੍ਰਤੀ ਸੋਚ ਹੈ ਕਿ ਵਧੀਆ ਕੰਮ ਕਰੋ, ਸਾਰਿਆਂ ਨੂੰ ਨਾਲ ਲੈ ਕੇ ਚੱਲੋ, ਜੇ ਕਿਸੇ ਦੀ ਦੁੱਖ ਤਕਲੀਫ ਹੋਈ ਆ ਤੇ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋ। ਪਰ ਅ, ਉਹਨਾਂ ਦਾ ਨਾਲ ਇਹ ਵੀ ਸਾਨੂੰ ਬੜਾ ਇੱਕ ਉਹ ਉਹ ਆਸਰਾ ਹੈ ਕਿ ਉਹ ਸਾਨੂੰ ਬਕਾਇਦਾ ਕਹਿੰਦੇ ਕਿ ਜੇ ਤੁਹਾਨੂੰ ਕਿਤੇ ਅ, ਕੋਈ ਪ੍ਰੋਬਲਮ ਆਉਂਦੀ ਹੈ ਤੇ ਸਾਨੂੰ ਦੱਸਿਓ।
ਬਿਲਕੁਲ। ਸ਼ੇਖੋਂ ਸਾਹਿਬ, ਜਿਸ ਤਰ੍ਹਾਂ ਹੁਣ ਤੁਸੀਂ ਕਿਸਾਨ ਵਿੰਗ ਦੇ ਇੰਚਾਰਜ ਦੇ, ਤੁਸੀਂ ਸਿਰਫ ਇੱਥੇ ਹੀ ਵਰਕ ਕਰ ਸਕਦੇ ਕਿ ਹੋਰ ਵੀ ਕਿਤੇ ਕਰ ਸਕਦੇ ਜੇ ਆਪਣੇ ਹਲਕੇ 'ਚ ਹੀ?
ਨਹੀਂ, ਇੱਥੇ ਵਰਕ ਤੇ ਕਰ ਸਕਦਾ ਮੈਂ, ਇੱਥੇ ਤੇ ਚਲੋ ਮੈਨੂੰ ਅਹੁਦਾ ਮਿਲਿਆ ਹੈਗਾ ਤੇ ਮੈਂ ਸਾਰੇ ਪੰਜਾਬ ਦੀ ਜਿੱਥੇ ਮਰਜ਼ੀ ਜਾ ਕੇ ਸੇਵਾ ਪ੍ਰਤੀ ਕਰ ਸਕਦਾ, ਜਿੱਥੇ ਮਰਜ਼ੀ ਜਾ ਕੇ ਕੰਮ ਕਰਾਂ।
ਅੱਛਾ, ਮੇਰੇ ਕਹਿਣ ਦਾ ਮਤਲਬ ਕਿ ਵੀ ਜਿਸ ਤਰ੍ਹਾਂ ਕਿ ਹੁਣ ਕਿਸਾਨ ਜਿਹੜੇ ਆ ਹੜ੍ਹਾਂ ਦੀ ਮਾਰ ਹੇਠ ਆਏ ਆ, ਉਹਦੇ ਪ੍ਰਤੀ ਆਪਣਾ ਕੀ ਕਿਸ ਤਰ੍ਹਾਂ ਦਾ ਰਿਹਾ?
ਹਾਂਜੀ, ਉਹ ਉਹੀ ਉਹੀ ਕਹਿਣ ਦਾ ਮੇਰਾ ਮਤਲਬ ਹੈ ਕਿ ਜੇ ਮ- ਕਿਸਾਨ ਵਿੰਗ ਜਿਹੜਾ ਵਾ ਉਹ ਇਹ ਥੋੜਾ ਕਿ ਜੇ ਇੱਥੋਂ ਦਾ ਇੰਚਾਰਜ ਆ ਮੈਂ ਤੇ ਜਾਂ ਕਿਸੇ ਪੰਜਾਬ ਦੇ ਵਿੱਚ ਕੋਈ ਹੋਰ ਅਹੁਦੇਦਾਰ ਆ ਤੇ ਉਹ ਚੰਡੀਗੜ੍ਹ ਤੋਂ ਉਰੇ ਉਰੇ ਜਿੱਥੇ ਵੀ ਕੋਈ ਇੰਚਾਰਜ ਆ ਤੇ ਉਹ ਉੱਥੇ ਹੀ ਕੰਮ ਕਰੂਗਾ। ਜੇ ਫਲੱਡ ਜਿੱਥੇ ਆਇਆ, ਕਿਸਾਨਾਂ ਦੀ ਭੀੜ ਬਣੀ ਹੈ, ਤੇ ਉੱਥੇ ਸਾਰਿਆਂ ਜਾਣਾ ਹੀ ਆਪਾਂ ਨੂੰ।
ਠੀਕ ਹੈ। ਉੱਥੇ ਤਾਂ ਫਿਰ ਕੀਤੇ ਫਿਰ ਆਪਾਂ ਵਰਕ ਉੱਥੇ ਜੀ?
ਉੱਥੇ ਸਾਡੀ ਪਾਰਟੀ ਨੇ ਬਹੁਤ ਜ਼ਿਆਦਾ ਵਰਕ ਕੀਤਾ, ਬਹੁਤ ਮਿਹਨਤ ਕੀਤੀ ਹੈ।
ਹਾਂਜੀ।
ਸਾਡੇ ਆ ਜਿੱਥੋਂ ਤੱਕ ਕਿ ਰਿੰਕੂ ਭਾਜੀ ਵੀ ਗਏ ਉੱਥੇ, ਫਿਰ ਇਹ ਪ੍ਰਿੰਕਾ ਜੀ ਸਾਡੇ ਜਿਹੜੇ ਡਿਪਟੀ ਮੇਅਰ ਆ, ਉਹ ਬੜੇ ਅੱਛੇ ਇਨਸਾਨ, ਉਹਨਾਂ ਦੇ ਪਤੀ ਵੀ ਬਹੁਤ ਅੱਛੇ ਇਨਸਾਨ ਰਤੇਸ਼ ਜੀ, ਉਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਉੱਥੇ ਜਾ ਕੇ, ਦਵਾਈਆਂ ਦਿੱਤੀਆਂ, ਹੋਰ ਚੀਜ਼ਾਂ ਜਨਾਨੀਆਂ ਨੂੰ ਜੋ ਲੋੜਵੰਦ ਸੀ ਉਹ ਭੈਣ ਜੀ ਨੇ ਬਹੁਤ ਜ਼ਿਆਦਾ ਮਦਦ ਕੀਤੀ ਲੋਕਾਂ ਦੀ ਜਾ ਕੇ ਉੱਥੇ।
ਅੱਛਾ। ਅੱਛਾ,
ਅਤੇ ਬਾਕੀ ਸਾਡੀ ਪਾਰਟੀ ਸਾਰੀ ਉੱਥੇ ਲੱਗੀ ਹੋਈ ਹੈ, ਜਿੱਥੇ ਜਿੱਥੇ ਵੀ ਆਏ ਆ ਫਲੱਡ ਆਪਣੇ ਆਪਣੇ ਮੁਤਾਬਕ ਕਰੀ ਜਾਂਦੇ ਨੇ ਸੇਵਾ।
ਠੀਕ ਹੈ। ਸ਼ੇਖੂ ਸਾਹਿਬ, ਜਿਹੜਾ ਜਿਹੜਾ ਤੁਹਾਨੂੰ ਅਹੁਦਾ ਦੇ ਕੇ ਨਵਾਜਿਆ ਆ ਪੰਜਾਬ ਸਰਕਾਰ ਨੇ, ਇਹ ਇੱਥੋਂ ਅਹੁਦਾ ਮਿਲਿਆ ਕਿ ਜਾਂ ਸ- ਆਪਣੇ ਪੰਜਾਬ ਸਰਕਾਰ ਮੁੱਖ ਮੰਤਰੀ ਵੱਲੋਂ ਉੱਥੇ ਵੀ ਲਿਸਟ 'ਚ ਤੁਹਾਡਾ ਕੋਈ ਹੈ ਇੱਥੇ?
ਹਾਂਜੀ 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 ਉਸ ਲਿਸਟ 'ਚ ਨਾਂ ਆਇਆ ਬਕਾਇਦਾ ਕਿ ਸਿਸੋਦੀਆ ਸਾਹਿਬ ਦੇ ਸਾਈਨ ਵਾ ਥੱਲੇ।
ਅੱਛਾ।
ਇਹ ਨਹੀਂ ਕਿ ਇੱਥੋਂ ਨਹੀਂ ਮਿਲਿਆ ਉੱਦਾਂ, ਇਹਨਾਂ ਨੇ ਸਾਡੀ ਲਿਖ ਕੇ ਰਿਪੋਰਟ ਭੇਜਣੀ ਹੁੰਦੀ ਵੀ ਕਿਹੜਾ ਕਿਹੜਾ ਬੰਦਾ ਕਿਹੜਾ ਕਿਹੜਾ ਕੰਮ ਦੇ ਯੋਗ ਹੈ। ਉਹ ਫਿਰ ਰਿਪੋਰਟ ਤਾਂ ਇੱਥੋਂ ਜਾਂਦੀ ਹਲਕਾ ਇੰਚਾਰਜ ਵੱਲੋਂ।
ਇਹ ਕਿਸ ਤਰ੍ਹਾਂ ਇੱਕ ਤੁਹਾਡਾ ਨਾਂ ਨੋਮੀਨੇਸ਼ਨ ਕੀਤਾ ਹੈ ਕਿ ਜਾਂ ਤੁਹਾਡਾ ਕੰਮ ਕਾਰ ਵੇਖ ਕੇ ਤੁਹਾਨੂੰ ਅਹੁਦਾ ਦੇ ਕੇ ਨਵਾਜਿਆ ਹੈ?
ਕੁਛ ਕੰਮ ਵੀ ਕੀਤੇ ਆ ਕਾਫੀ ਜਦੋਂ ਦਾ ਮੈਂ ਪਾਰਟੀ ਨਾਲ ਜੁੜਿਆ ਵਾਂ। ਬਾਕੀ ਰਿਲੇਸ਼ਨ ਵੀ ਹੁੰਦੇ ਆ ਕਈ ਵਾਰਾਂ, ਤੇ ਰਿਲੇਸ਼ਨ ਨਹੀਂ ਕੰਮ ਆਉਂਦੇ ਪਰ ਕੰਮ ਕੰਮ ਆਉਂਦਾ।
ਕੰਮ ਕਰਨ ਬਸ। ਬਿਲਕੁਲ ਜੀ।
ਇਹਦੇ ਚ ਰਿਲੇਸ਼ਨ ਤਾਂ ਹੋ ਸਕਦਾ ਕਿ ਹੋਰ ਬੜੇ।
ਵੇਖੋ ਜੀ ਕਿ ਇੱਕ ਇਹੋ ਹੀ ਪਾਰਟੀ ਆ ਜੋ ਆਮ ਆਦਮੀ ਪਾਰਟੀ ਜੋ ਕੰਮਕਾਰ ਬੰਦੇ ਦਾ ਵੇਖ ਕੇ ਉਹਨੂੰ ਅਹੁਦਾ ਦਿੰਦੀ ਹੈ, ਹਨਾ?
ਬਾਕੀ ਇਹਦੇ 'ਚ ਇੱਕ ਹੋਰ ਵੀ ਚੀਜ਼ ਹੈਗੀ ਕਿ ਇਹਦੇ ਤੇ ਪਿੱਛੇ ਸਰਵੇ ਵੀ ਹੁੰਦੇ ਰਹਿੰਦੇ ਆ ਹਰ ਇੱਕ ਬੰਦੇ ਦੇ, ਉਹਨਾਂ ਲਾਏ ਹੁੰਦੇ ਵੀ ਆ ਬੰਦਾ ਕਿੱਦਾਂ ਦਾ ਹੈ, ਕੰਮ ਕਰਨ ਦਾ ਕਰਦਾ ਪਿਆ।
ਹਾਂਜੀ, ਬਿਲਕੁਲ ਜੀ।
ਮੈਂ ਇਹਦੇ ਬਾਰੇ ਵੀ ਸੁਣਿਆ ਜਾਂ ਪਤਾ ਲੱਗਾ ਮੈਨੂੰ ਵੀ ਕਾਫੀ ਉਹਨਾਂ ਦੀਆਂ ਇਹ ਵੀ ਲਾਈਆਂ ਹੋਈਆਂ ਟੀਮਾਂ ਲਾਈਆਂ ਹੋਈਆਂ ਹਰ ਥਾਂ ਤੇ ਉਹਨਾਂ ਨੇ ਖੁਫੀਆ ਰਿਪੋਰਟਾਂ,
ਹਾਂਜੀ ਜੀ, ਬਿਲਕੁਲ ਜੀ। ਵੇਖੋ ਕਈ ਆਮ ਆਦਮੀ ਪਾਰਟੀ ਦੇ ਕਈ ਬੜੇ ਵੱਡੇ ਮਹਾਰਥੀ ਜਿਹੜੇ ਸੁੱਟ ਦਿੱਤੇ ਥੱਲੇ।
ਕਿਉਂਕਿ ਬਹੁਤੀ ਦੂਰ ਤੱਕ ਤੇ ਅਸੀਂ ਜਾ ਨਹੀਂ ਸਕਦੇ, ਜਿੱਥੋਂ ਤੱਕ ਕਿ ਜਿੱਦਾਂ ਹੁਣ ਸਾਡੇ ਸ਼ਹਿਰ ਦੇ ਵਿੱਚ ਜਿੰਨੇ ਵੀ ਸਾਡੇ ਹੈਗੇ ਆ ਮੰਤਰੀ ਲਾ ਲਓ ਜਾਂ ਐਮ ਐਲ ਏ ਲਾ ਲਓ ਜਾਂ ਜਿੰਨੀਆਂ ਵੀ ਐਮ ਸੀ ਲਾ ਲਓ, ਉਹ ਸਾਰੇ ਆਪਾਂ ਆਪਣੇ ਏਰੀਏ 'ਚ ਆਪਣੇ ਆਪਣੇ ਹਲਕੇ 'ਚ ਵਧੀਆ ਕੰਮ ਕਰਦੇ ਪਏ ਆ। ਸਾਡੇ ਹਲਕੇ 'ਚ ਡਿਪਟੀ ਮੇਅਰ ਨੇ ਪ੍ਰਿੰਕਾ ਜੀ, ਤੇ ਉਹ ਬਹੁਤ ਵਧੀਆ ਕੰਮ ਕਰਦੇ ਆ, ਹਰ ਇੱਕ ਦੀ ਗੱਲ ਸੁਣਦੇ ਆ।
ਅੱਛਾ ਜੀ।
ਮੈਂ ਉਹਨਾਂ ਨਾਲ ਵੇਖਿਆ ਕਿ ਰੋਜ਼ ਉਹ ਬੈਠਦੇ ਆ, ਕੋਈ ਵੀ ਜਿਹੜਾ ਮਰਜ਼ੀ ਆ ਜੇ, ਹਰ ਇੱਕ ਦੀ ਗੱਲ ਸੁਣਦੇ, ਹਰ ਇੱਕ ਦਾ ਕੰਮ ਕਰਾਉਂਦੇ।
ਤੁਹਾਡੇ ਹਲਕੇ ਦਾ ਐਮ ਐਲ ਏ ਕਿਹੜਾ ਜੀ?
ਸਾਡੇ ਹਲਕੇ ਦੇ ਐਮ ਐਲ ਏ ਸੀਗੇ ਉਹ ਕੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਨੂੰ ਤੇ ਵੈਸੇ ਪਾਰਟੀ ਤੋਂ ਚਲੋ ਬਰਖਾਸਤ ਕਰਤਾ ਉਹਨਾਂ ਨੇ।
ਤੇ ਹੁਣ ਕਿਸ ਤਰ੍ਹਾਂ ਹਲਕਾ ਤੁਹਾਡਾ ਤੇ ਫਿਰ ਅਵਾਰਾ ਹੋਣਾ ਜੀ, ਹਨਾ?
ਹਲਕਾ ਨਹੀਂ, ਅਵਾਰਾ ਕਿਉਂ ਆ, ਅਵਾਰਾ ਨਹੀਂ ਕਹਿ ਸਕਦੇ ਨਹੀਂ।
ਹਾਂਜੀ, ਇੱਕ ਮਾਲਕ ਦੇ ਬਿਨਾਂ ਤੇ ਮਹਾਰਾਜ ਜੀ ਤੇ ਹੁਣ ਕਿਹੜਾ ਵਰਕ
ਇਹਦੀ ਉਹਨਾਂ ਨੇ ਕੀ ਕੀਤਾ ਕਿ ਪਾਰਟੀ ਨੇ ਜਿੰਨੀ ਜ਼ਿੰਮੇਵਾਰੀ ਸਾਰੀ ਕਰਮਜੀਤ ਭਾਜੀ ਰਿੰਟੂ ਨੂੰ ਦੇਤੀ ਨਾ, ਹਲਕਾ ਇੰਚਾਰਜ ਬਣਾਤਾ, ਉਹ ਜੋ ਕੰਮ ਲੋਕਾਂ ਦੇ ਕਰਦੇ ਪਏ ਆ।
ਦੇਤੀ, ਫਿਰ ਉਹੋ ਹੀ ਕਰ ਰਹੇ ਆ, ਹਨਾ?
ਉਹ ਰੋਜ਼ ਮੇਰੇ ਖਿਆਲ 'ਚ ਗਿਆਰਾਂ ਵਜੇ ਬੈਠਦੇ ਆ, ਡੇਢ ਵਜੇ ਦੋ ਵਜੇ ਤੱਕ ਪੂਰੀ ਤਨਦੇਹੀ ਨਾਲ ਲੋਕਾਂ ਦੀਆਂ ਸ਼ਿਕਾਇਤਾਂ, ਲੋਕਾਂ ਦੇ ਮਸਲੇ ਹੱਲ ਕਰਦੇ।
ਹਾਂਜੀ, ਬਿਲਕੁਲ ਹੋ ਰਹੇ ਆ।
ਮੈਂ ਕਹਿੰਦਾ ਪੂਰੀ ਧੜੱਲੇਦਾਰੀ ਨਾਲ ਕੰਮ ਹੋ ਰਹੇ ਲੋਕਾਂ ਦੇ, ਕੋਈ ਬੇਝਿਜਕ ਲੋਕ ਆਉਂਦੇ ਆ।
ਠੀਕ ਹੈ ਜੀ।
ਇਹ ਮੈਂ ਤੇ ਉਹਨਾਂ ਦੀ ਇਹ ਵੀ ਇੱਕ ਸਿਫਤ ਸੁਣੀ ਆ ਵੀ ਉਹ ਕਰਮਜੀਤ ਭਾਜੀ ਰਿੰਟੂ ਜਿਹੜੇ ਆ, ਉਹ ਇਹ ਨਹੀਂ ਵੇਖਦੇ ਕਿ ਆਹ ਕਿਹੜੀ ਪਾਰਟੀ ਦਾ ਬੰਦਾ ਸਾਡੀ ਦਾ ਜਾਂ ਇਹ ਕੋਈ ਹੋਰ ਕਿਸੇ ਪਾਰਟੀ ਦਾ, ਉਹ ਸਾਰਿਆਂ ਦਾ ਕੰਮ ਬੜੇ ਪਿਆਰ ਨਾਲ ਤੇ ਬੜੇ ਤਹਿ ਦਿਲੋਂ ਕਰਦੇ।
ਪਿੱਛੇ ਜੇ ਪਤਾ ਲੱਗਾ ਹੈ ਵੀ ਕੰਵਰ ਵਿਜੇ ਪ੍ਰਤਾਪ ਜੀ ਉਹਨਾਂ ਵੱਲੋਂ ਅਸਤੀਫਾ ਵੀ ਦਿੱਤਾ ਗਿਆ, ਕੁਛ ਇੱਦਾਂ ਦੀ ਵੀ ਗੱਲਬਾਤ ਹੈਗੀ?
ਨਹੀਂ, ਇਹਦੇ ਬਾਰੇ ਨਹੀਂ ਮੈਨੂੰ ਪਤਾ ਤੇ ਨਾ ਹੀ ਮੈਂ ਕੰਵਰ ਵਿਜੇ ਪ੍ਰਤਾਪ ਬਾਰੇ ਜ਼ਿਆਦਾ ਕਦੀ ਜਾਣਕਾਰੀ ਲਈ ਹੈ, ਪਰ ਮੈਨੂੰ ਉਹਨਾਂ ਤੇ ਇੱਕ ਗੱਲ ਦਾ ਅਫਸੋਸ ਵੀ ਆ। ਅਫਸੋਸ ਇਹ ਵੀ ਆ ਵੀ ਉਹਨਾਂ ਨੂੰ ਪਾਰਟੀ 'ਚ ਕਿਉਂ ਕੱਢਿਆ ਗਿਆ ਤੇ ਅਫਸੋਸ ਇਹ ਵੀ ਆ ਕਿ ਉਹ ਪਾਰਟੀ ਦੇ ਬਰਖਲਾਫ ਕਿਉਂ ਬੋਲਦੇ।
ਹੂੰ ਹੂੰ
ਜਿਹੜੀ ਪਾਰਟੀ ਦੇ ਵਿੱਚ ਬੰਦਾ ਕੰਮ ਕਰਦਾ ਹੈ, ਜਿੰਨੀ ਦੇਰ ਤੱਕ ਉਹ ਪਾਰਟੀ ਦੇ ਵਿੱਚ ਹੈਗਾ, ਉਹਦਾ ਕੋਈ ਹੱਕ ਨਹੀਂ ਹੁੰਦਾ ਕਿ ਆਪਣੀ ਪਾਰਟੀ ਦੇ ਬਰਖਲਾਫ ਬੋਲੇ।
ਵੀ ਸ਼ੇਖੂ ਸਾਹਿਬ, ਇਹ ਵੀ ਤੇ ਹੋ ਸਕਦਾ ਨਾ ਇੱਕ ਬੰਦੇ ਨੂੰ ਜਿ- ਜਿੱਦਾਂ ਹੁਣ ਤੁਸੀਂ- ਤੁਹਾਨੂੰ ਅਹੁਦਾ ਦਿੱਤਾ ਹੈ ਨਾ ਪੰਜਾਬ ਸਰਕਾਰ ਵੱਲੋਂ, ਤੇ ਉਸੇ ਵੇਲੇ ਲੱਤਾਂ ਖਿੱਚਣ ਡੈ ਪਓ, ਇਹ ਵੀ ਤੇ ਦੁੱਖ ਲੱਗਦਾ ਨਾ।
ਹਾਂਜੀ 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 ਹਾਂਜੀ।
ਜੇ ਹੋ ਸਕਦਾ ਉਹਨਾਂ ਨੂੰ ਐਮ ਐਲ ਏ ਬਣਾਇਆ ਤਾਂ ਉਹਨਾਂ ਨੂੰ ਚੱਲਣ ਹੀ ਨਾ ਦਿੱਤਾ ਹੋਵੇ।
ਉਹ ਚੱਲਣ ਨਾ ਦਿੱਤਾ ਹੋਵੇ। ਹੁਣ ਜਿੱਦਾਂ ਮੈਨੂੰ ਅਹੁਦਾ ਦਿੱਤਾ ਤੇ ਜੇ ਮੈਂ ਕੋਈ ਕੰਮ ਕਰਦਾ ਵਾਂ ਤੇ ਜੇ ਮੈਨੂੰ ਪਾਰਟੀ ਉਹ ਉੱਥੇ ਜਾ ਕੇ ਕਹਿੰਦੀ ਹੈ ਕਿ ਇਹਦਾ ਕੰਮ ਨਹੀਂ ਕਰਨਾ ਦਾ ਇਹਦਾ ਇਹਦੇ ਵਾਸਤੇ ਨਹੀਂ ਕਰਨਾ, ਤੇ ਉਹ ਪਾਰਟੀ ਏਦਾਂ ਕਹਿੰਦੀ ਨਹੀਂ ਕੋਈ ਵੀ। ਉਹਨਾਂ ਦੀਆਂ ਆਪਣੀਆਂ ਕੋਈ ਨਾਕਾਮੀਆਂ ਹੋਣਗੀਆਂ, ਮੈਂ ਨਹੀਂ ਕਹਿ ਸਕਦਾ ਉਹਦੇ।
ਦੇਖੋ ਜੀ, ਉਹਨਾਂ ਨੂੰ ਲੋਕਾਂ ਨੇ ਕਿੱਦਾਂ ਅਮ, ਕੋਈ ਉਹਨਾਂ ਕੋਈ ਸ਼ਰਤਾਂ ਨਹੀਂ, ਉਹਨਾਂ ਨੂੰ ਕੋਈ ਅੱਗੇ ਬੰਦਾ ਨਹੀਂ ਵੇਖਿਆ, ਉਹਨਾਂ ਨੂੰ ਵੋਟਾਂ ਪਾ ਕੇ ਜਿਤਾਤਾ ਵੀ ਕੰਵਰ ਵਿਜੇ ਪ੍ਰਤਾਪ ਹੈ ਜੀ ਉਹਨਾਂ ਨੂੰ।
ਕੰਵਰ ਵਿਜੇ ਪ੍ਰਤਾਪ ਦੀ ਇੱਕ ਕਮੀ ਹੈ ਜਿਹੜੀ ਮੈਂ ਕਹਿ ਦਿੰਦਾ ਵਾਂ, ਚੈਨਲ ਤੇ ਵੀ ਕਹਿ ਦਿੰਦਾ ਕਿ ਮੈਨੂੰ ਕੋਈ ਇੰਨੀ ਝਿਜਕ ਨਹੀਂ ਹੈ, ਜੇ ਉਹ ਸੁਣਦੇ ਹੋਣਗੇ ਤੇ ਆਪਣੀ ਕਮੀ ਗਾਂਹ ਸੁਧਾਰ ਲੈਣਗੇ ਤੇ ਬੈਠੇ।
ਹੂੰ
ਉਹਨਾਂ ਦੀ ਕਮੀ ਇਹ ਹੈ ਕਿ ਜੇ ਕੋਈ ਸਾਡੇ ਵਰਗਾ ਉਹਨਾਂ ਨੂੰ ਮਿਲਦਾ ਜਾ ਕੇ ਤੇ ਉਹਨਾਂ ਨੇ ਕਦੀ ਹੱਥ ਨਹੀਂ ਅੱਗੇ ਕਰਨਾ।
ਹੂੰ
ਉਹਨਾਂ ਦੀ ਅਰਕ ਜਿਹੜੀ ਆ ਨਾ ਉਹ ਲੱਗੀ ਹੁੰਦੀ ਆ, ਮਤਲਬ ਕਿ ਐਡੇ ਮੋਢੇ ਦੇ ਨਾਲ। ਜੇ ਕੋਈ ਹੱਥ ਲੰਮਾ ਕਰਕੇ ਤੇ ਉਹਨਾਂ ਨੂੰ ਮਿਲ ਲਏ ਇੱਥੋਂ ਤੱਕ, ਉਹਨਾਂ ਇੱਥੋਂ ਤੱਕ ਹੀ ਹੱਥ ਰੱਖਣਾ।
ਹੂੰ ਅੱਛਾ ਅੱਛਾ ਅੱਛਾ।
ਉਹਨਾਂ 'ਚ ਇੱਕ ਇਹ ਕਮੀ ਹੈ ਕਹਿ ਸਕਦਾ, ਜੇ ਤੋਂ ਗਾਂਹ ਤੋਂ ਦੂਰ ਕਰ ਲੈਣਗੇ ਤੇ ਬੈਟਰ, ਜੇ ਨਹੀਂ ਕਰਨਗੇ ਤੇ ਕਿਉਂਕਿ ਹਰ ਵੇਲੇ ਹਰ ਇੱਕ ਜਿਹੜਾ ਵਰਕਰ ਹੁੰਦਾ ਨਾ, ਉਹ ਬਹੁਤ ਦਿਲੋਂ ਸਤਿਕਾਰ ਕਰਦਾ ਹੁੰਦਾ ਤੇ ਉਹਦੀਆਂ ਉਮੀਦਾਂ ਬੜੀਆਂ।
ਤੁਹਾਡੇ ਕਹਿਣ ਦਾ ਮਤਲਬ ਹੈ ਕਈ ਜਿਹੜੇ ਮੰਤਰੀ ਹੁੰਦੇ ਨਾ, ਉਹਨਾਂ ਦੇ ਸੰਗ 'ਚ ਸਰੀਆ ਫਸਿਆ ਹੁੰਦਾ ਹਨਾ, ਵੀ ਇਹਨਾਂ ਦੇ ਬਾਂਹ 'ਚ ਫਸਿਆ ਵੀ ਇੱਥੋਂ ਤੱਕ ਹੀ ਜਾਣਾ, ਲਿਮਟ ਆ ਵੀ ਇੱਥੋਂ ਤੋਂ ਇੱਥੋਂ ਗਾਂਹ ਨਹੀਂ ਜਾਣਾ
ਨਹੀਂ, ਹੁਣ ਤੇ ਗਾਡਰ ਹੀ ਪਾ ਲਏ ਲੋਕਾਂ ਨੇ ਧੌਣ 'ਚ। ਚਲੋ ਮੈਂ ਉਹ ਸਤਿਕਾਰਯੋਗ ਨੇ ਕੰਵਰ ਜੀ, ਮੈਂ ਇੰਨੀ ਗੱਲ ਤਾਂ ਨਹੀਂ ਕਹਿ ਸਕਦਾ ਉਹਨਾਂ ਪ੍ਰਤੀ, ਪਰ ਇਹ ਗੱਲ ਜ਼ਰੂਰ ਆ ਕਿ ਥੋੜ੍ਹਾ ਬਹੁਤਾ ਹਰ ਇੱਕ ਦੀ ਸਤਿਕਾਰ ਕਰਨਾ ਚਾਹੀਦਾ।
ਹਨਾ।
ਉਹਨਾਂ ਨੇ ਹੋਰ ਕਿਸੇ ਦਾ ਕੀ, ਸਾਡੇ ਨਾਲ ਹੀ ਬੜੀ ਬਦਸਲੂਕੀ ਕੀਤੀ ਇੱਥੇ ਸਾਡੀ ਗਲੀ 'ਚ ਆ ਕੇ, ਤੇ ਅਸੀਂ ਮਤਲਬ ਨੱਠ ਕੇ ਜਾਣਾ ਮਿਲਣ ਵਾਸਤੇ ਤੇ ਉਹਨਾਂ ਨੇ ਧਿਆਨ ਹੀ ਨਹੀਂ ਦੇਣਾ, ਨਾ ਵੇਖਦੇ ਹੀ ਨਹੀਂ ਕਿਸੇ ਨੂੰ।
ਹੂੰ ਅੱਛਾ,
ਮੈਂ ਖੁਦ ਵਰਕਰ ਹੋਣ ਦੇ ਨਾਤੇ ਵੀ ਉਹਨਾਂ ਨੂੰ ਮਿਲਣ ਗਿਆ, ਮਤਲਬ ਕਿ ਇੱਥੇ ਸਾਡੇ ਮੁਹੱਲੇ 'ਚ ਵੀ ਆਏ ਜਾਂ ਕਿਤੇ ਹੋਰ ਕਿਤੇ ਪ੍ਰੋਗਰਾਮਾਂ 'ਤੇ ਇਕੱਠੇ ਹੁੰਦੇ, ਮਜਾਲ ਆ ਕਿਤੇ ਉਹ ਵੇਖ ਜਾਣ ਅੱਖਾਂ 'ਚ ਅੱਖਾਂ ਪਾ ਕੇ, ਨਾ
ਬਿਲਕੁਲ ਜੀ। ਸ਼ੇਖ
ਪਰਵਾਹ ਹੀ ਨਹੀਂ ਕਰਦੇ ਉਹ।
ਅੱਛਾ, ਸ਼ੇਖ ਸਾਹਿਬ, ਇਸ ਤੇ ਇਸ ਪ੍ਰਤੀ ਆਪਣੇ ਰਿੰਟੂ ਭਾਜੀ ਦਾ ਕਿਸ ਤਰ੍ਹਾਂ ਦਾ ਵਰਤੀਵਾ?
ਉਹਨਾਂ ਦਾ ਬਹੁਤ ਵਧੀਆ, ਬਹੁਤ ਵਧੀਆ ਬੋਲਦੇ ਆ, ਬੜੇ ਪਿਆਰ ਨਾਲ ਮਿਲਦੇ ਆ, ਸਾਰਿਆਂ ਨੂੰ ਮਿਲਦੇ ਆ। ਤੇ ਪਹਿਲਾਂ ਉਹਨਾਂ ਦੀਆਂ ਵੀ ਕੋਈ ਕਮੀਆਂ ਹੈਗੀਆਂ ਸੀ,
ਹੂੰ
ਅੱਜ ਤੋਂ ਕਾਫੀ ਚਿਰ ਪਹਿਲਾਂ, ਪਰ ਹੁਣ ਤੇ ਬੜੇ ਅੱਛੇ ਆ।
ਹਾਂਜੀ।
ਤੇ ਮੈਂ ਕਹਿੰਦਾ ਉਹਨਾਂ ਨੂੰ ਰੱਬ ਅੱਗੇ ਦੁਆ ਕਰਦਾ ਕਿ ਇਸੇ ਤਰ੍ਹਾਂ ਹੀ ਰਹਿਣ, ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਰਹਿਣ, ਲੋਕਾਂ ਦੇ ਮਸਲੇ ਹੱਲ ਕਰਦੇ ਰਹਿਣ। ਬਹੁਤ ਚੰਗੀ ਗੱਲ।
ਜਿਸ ਤਰ੍ਹਾਂ ਹੁਣ ਤੁਹਾਨੂੰ ਅਹੁਦਾ ਦਿੱਤਾ ਉਹਨਾਂ ਨੇ, ਇਹਦਾ ਇਹ ਯਾਨੀ ਕਿ ਧੰਨਵਾਦ ਕਿਹਨੂੰ ਕਰਨਾ ਬਣਦਾ ਤੁਹਾਡਾ? ਮੁੱਖ ਮੰਤਰੀ ਨੂੰ ਬਣਦਾ, ਕਰਮਜੀਤ ਰਿੰਟੂ?
ਮੈਂ ਤੇ ਕਰਮਜੀਤ ਨਹੀਂ, ਮੈਂ ਤਾਂ ਭਾਜੀ ਕਰਮਜੀਤ ਸਿੰਘ ਰਿੰਟੂ ਨੂੰ ਚੇਅਰਮੈਨ ਸਾਹਿਬ ਦਾ ਹੀ ਕਰੂੰਗਾ, ਕਿਉਂਕਿ ਉਹਨਾਂ ਮੇਰਾ ਲਿਸਟ ਵਿੱਚ ਨਾਂ ਦਿੱਤਾ। ਜਦੋਂ ਲਿਸਟ ਮੰਗਦੇ ਆ ਨਾ ਏਰੀਏ ਚੋਂ, ਤੇ ਉਹਨਾਂ ਉਹ ਆਪਣੇ ਏਰੀਏ ਦੇ ਜਿੱਦਾਂ ਹਲਕਾ ਇੰਚਾਰਜ ਆ, ਤੇ ਉਹਨਾਂ ਨੇ ਨਾਂ ਦੇਣੇ ਹੁੰਦੇ ਆ, ਤੇ ਮੇਰਾ ਤਾਂ ਨਾਂ ਇਹਨਾਂ ਦਿੱਤਾ ਚੇਅਰਮੈਨ ਸਾਹਿਬ ਨੇ, ਤੇ ਮੈਂ ਤੇ ਇਹਨਾਂ ਦਾ ਹੀ ਧੰਨਵਾਦ ਕਰੂੰਗਾ।
ਹੂੰ ਠੀਕ ਹੈ,
ਉੱਪਰਲਿਆਂ ਸਾਰਿਆਂ ਦਾ ਧੰਨਵਾਦ ਕਰਦਾ, ਉਹ ਗੱਲ ਵੱਖਰੀ ਹੈ, ਪਰ ਨਾਂ ਤੇ ਇਹਨਾਂ ਹੀ ਮੇਰਾ ਅੱਗੇ ਕੀਤਾ ਨਾ ਵੀ ਮਤਲਬ।
ਬਿਲਕੁਲ ਜੀ। ਸ਼ੇਖੋਂ ਸਾਹਿਬ, ਆਉਂਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਸਤਾਈ ਦੀਆਂ, ਇਹਦੇ ਵਿੱਚ ਕਿਸ ਤਰ੍ਹਾਂ ਦਾ ਰਹੂਗਾ ਜੀ ਵਤੀਰਾ ਆਮ ਆਦਮੀ ਪਾਰਟੀ ਦਾ ਤੁਹਾਡੇ ਹਲਕੇ ਦਾ ਜੀ?
ਹਾਂਜੀ ਹਾਂਜੀ। ਮੇਰੇ ਹਲਕੇ ਦਾ ਤਾਂ ਵਧੀਆ ਰਹੂਗਾ, ਜਿਹੜੇ ਹਿਸਾਬ ਨਾਲ ਕਰਮਜੀਤ ਭਾਜੀ ਕੰਮ ਕਰ ਰਹੇ ਆ, ਮੈਨੂੰ ਤਾਂ ਲੱਗਦਾ ਸੀਟ ਪੂਰੀ ਲੱਗਦਾ ਇਹਨਾਂ ਕੱਢਣਗੇ।
ਹਾਂਜੀ। ਸ਼ੇਖੋਂ ਸਾਹਿਬ, ਤੇ ਪੰਜਾਬ ਦੇ ਹਾਲਾਤਾਂ ਬਾਰੇ ਕੁਛ ਝਾਤ ਮਾਰ ਲਈਏ।
ਪੰਜਾਬ ਦੇ ਹਾਲਾਤਾਂ ਬਾਰੇ ਤਾਂ ਹਾਲਾਤ ਤਾਂ ਬਹੁਤ ਨਾਜ਼ੁਕ ਜਿਹੇ ਲੱਗਦੇ ਆ, ਕਿਉਂਕਿ ਕੁਛ ਕਿਹਾ ਨਹੀਂ ਜਾ ਸਕਦਾ ਕਿ ਜਿੱਦਾਂ ਦੀਆਂ ਹਰਕਤਾਂ ਹੁੰਦੀਆਂ, ਭਈਆਂ ਨੇ ਕਦੀ ਪੰਗਾ ਪਾਤਾ, ਕਦੀ ਕਿਸੇ ਨੇ ਪਾਤਾ।
ਹਾਂਜੀ।
ਇਹ 'ਚ ਹੁਣ ਸਰਕਾਰਾਂ ਵੀ ਕੀ ਕਰ ਸਕਦੀਆਂ?
ਹੂੰ
ਇਹ ਪਹਿਲੀਆਂ ਸਰਕਾਰਾਂ ਦੀਆਂ ਵੀ ਕੋਈ ਗਲਤੀਆਂ ਨੇ, ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਬਣਾ ਕੇ ਉਹਨਾਂ ਨੂੰ ਇੱਥੋਂ ਦੇ ਵੋਟਰ ਬਣਾਤਾ ਕਿ ਇੱਕ ਆਪਣੀ ਵੋਟ ਬੈਂਕ ਵਾਸਤੇ। ਇੱਦਾਂ ਨਹੀਂ ਚਾਹੀਦਾ। ਜਿੱਦਾਂ ਆਪਾਂ ਬਾਹਰਲੇ ਦੇਸ਼ ਜਾਂਦੇ ਹਾਂ ਤੇ ਬਾਹਰਲੇ ਦੇਸ਼ ਵਿੱਚ ਜਾਂਦੇ ਹਾਂ ਤੇ ਸਾਡਾ ਸਾਰਾ ਰਿਕਾਰਡ ਇੱਥੋਂ ਦਾ ਬੋਲਦਾ ਹੈ, ਉਹਨਾਂ ਦਾ ਕੋਈ ਰਿਕਾਰਡ ਨਹੀਂ ਬੋਲਦਾ।
ਹੂੰ ਬਿਲਕੁਲ। ਉਹਨਾਂ ਦਾ ਕੋਈ ਕੰਮ
ਉਹਨਾਂ ਦਾ ਕੋਈ ਰਿਕਾਰਡ ਨਹੀਂ, ਉਹਨਾਂ ਦਾ ਬਸ ਇੱਥੋਂ ਦੇ ਵਸਨੀਕ ਹੈ, ਤੇ ਜੇ ਉਹ ਕੋਈ ਇੱਥੇ ਕਾਂਡ ਕਰ ਦਿੰਦੇ ਤੇ ਭੱਜ ਜਾਂਦੇ, ਉਹਨਾਂ ਨੂੰ ਤੁਸੀਂ ਲੱਭ ਨਹੀਂ ਸਕਦੇ।
ਹੂੰ
ਤੁਸੀਂ ਕਿਤੇ ਬਾਹਰਲੇ ਦੇਸ਼ 'ਚ ਕਾਂਡ ਕਰਕੇ ਆਓਗੇ, ਤੁਹਾਡੀ ਪਿਛੋਕੜ ਇੱਥੋਂ ਤੱਕ ਉਸੇ ਵੇਲੇ ਕਤਾਰਾਂ ਖੜਕ ਜਾਂਦੀ।
ਫਿਰ ਸ਼ੇਖੋਂ ਸਾਹਿਬ, ਇਹਦੇ ਬਾਰੇ ਕੀ ਮਰਦਮਸ਼ੁਮਾਰੀ ਕਰਨੀ ਚਾਹੀਦੀ ਹੈ ਸਰਕਾਰ ਨੂੰ ਕਿ ਕਿਸ ਤਰ੍ਹਾਂ?
ਨਹੀਂ, ਇਹਦੇ ਬਾਰੇ ਇੱਦਾਂ ਹੋਣਾ ਚਾਹੀਦਾ ਕਿ ਜਿਹੜੇ ਬੰਦੇ ਦਾ ਵੀ ਇੱਧਰ ਦੂਸਰੇ ਕਿਸੇ ਸੂਬੇ 'ਚੋਂ ਆਉਂਦਾ ਸਾਡੇ ਕੋਲੋਂ, ਤੇ ਉਹਦਾ ਰਿਕਾਰਡ ਹੋਣਾ ਚਾਹੀਦਾ ਵੀ ਕਿਹੜੇ ਸੂਬੇ 'ਚੋਂ ਆਇਆ। ਇਹਦੀ ਜਦੋਂ ਉੱਥੇ ਆਧਾਰ ਕਾਰਡ ਬਣਾਉਂਦੇ ਆ ਜਾਂ ਇਹਦਾ ਮਤਲਬ ਕਿ ਪੈਨ ਕਾਰਡ ਬਣਾਉਂਦੇ ਆ, ਵੋਟਰ ਕਾਰਡ ਬਣਾਉਂਦੇ ਆ, ਇਹਦੀ ਲਿਸਟ ਹੋਣੀ ਚਾਹੀਦੀ ਕਿ ਇੱਥੋਂ ਆਇਆ, ਇੱਥੋਂ ਦੇ ਰਹਿਣ ਵਾਲਾ, ਇੱਥੋਂ ਦਾ ਵਸਨੀਕ ਹੈ, ਤੇ ਇਹਨੂੰ ਇੱਥੇ ਜਾਣੀ ਕਿ ਸ਼ਰਨ ਦਿੱਤੀ ਜਾਂਦੀ,
ਠੀਕ ਹੈ ਜੀ।
ਯਾਨੀ ਕਿ ਇੱਥੋਂ ਦਾ ਵਸਨੀਕ ਨਹੀਂ ਆ, ਇਹ ਦੂਸਰੇ ਸੂਬੇ ਦਾ। ਜਿੱਦਾਂ ਆਪਾਂ ਬਾਹਰ ਦੇਸ਼ ਰਹਿੰਦੇ ਜਾਂ ਉਸੇ ਤਰ੍ਹਾਂ।
ਹਾਂਜੀ ਹਾਂਜੀ, ਬਿਲਕੁਲ ਜੀ। ਸ਼ੇਖੋਂ ਸਾਹਿਬ, ਇੱਕ ਨਾ ਹੋਰ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਆਪਾਂ ਹੜ੍ਹਾਂ ਸੰਬੰਧੀ। ਪੰਜਾਬ ਦੇ ਲੋਕਾਂ ਦੇ ਬੜੀ ਚਰਚਾ ਦਾ ਵਿਸ਼ਾ ਵੀ ਕਈ ਬਣੇ, ਸੰਸਥਾਵਾਂ ਵੀ ਕਹਿੰਦੇ ਆ ਵੀ ਆਮ ਆਦਮੀ ਪਾਰਟੀ ਨੇ ਹੜ੍ਹਾਂ ਦੇ ਸੰਬੰਧ ਵਿੱਚ ਕੁਛ ਨਹੀਂ ਕੀਤਾ, ਕਿਤੇ ਕੀਤਾ, ਬਾਕੀ ਜੋ ਵੀ ਕੀਤਾ ਲੋਕਾਂ ਨੇ ਕੀਤਾ, ਸੰਸਥਾਵਾਂ ਨੇ ਕੀਤਾ, ਯਾਨੀ ਕਿ ਆਮ ਆਦਮੀ ਪਾਰਟੀ ਨੂੰ ਜ਼ੀਰੋ ਮਾਈਨਸ ਡਿਗਰੀ ਤੇ ਲੈਣ ਦਾ, ਇੱਦਾਂ ਦੀ ਕੋਈ ਗੱਲ ਹੈ ਜੀ?
ਦੇਖੋ, ਜਦ ਪਾਰਟੀਆਂ ਕੰਮ ਕਰਦੀਆਂ ਨੇ ਤੇ ਉਹ ਕਿਸੇ ਦਾਇਰੇ ਵਿੱਚ ਰਹਿ ਕੇ ਕਰਦੀਆਂ। ਜਿਹੜੀ ਆਮ ਪਬਲਿਕ ਕੰਮ ਕਰਦੀ ਆ, ਉਹਨਾਂ ਦੇ ਕੋਈ ਦਾਇਰੇ ਨਹੀਂ ਹੁੰਦੇ, ਉਹ ਖੁੱਲ੍ਹੀ ਸੇਵਾ ਕਰਦੇ ਆ।
ਹੂੰ
ਜਿਹੜੀ ਖੁੱਲ੍ਹੀ ਸੇਵਾ ਕਰਦੇ ਆ ਉਹਨਾਂ ਦਾ ਵੱਖਰਾ ਇੱਕ ਦਰਜਾ, ਪਾਰਟੀ ਦਾ ਵੱਖਰਾ ਦਰਜਾ। ਪਾਰਟੀ ਨੇ ਹਮੇਸ਼ਾ ਇੱਕ ਦਾਇਰੇ 'ਚ ਰਹਿ ਕੇ ਕੰਮ ਕਰਨਾ ਹੁੰਦਾ, ਜੋ ਜਿਵੇਂ ਜਿਵੇਂ ਹੁਕਮ ਆਉਂਦਾ ਜਿੱਥੋਂ ਚੱਲਦਾ ਨੀਚੇ ਤੱਕ, ਹਨਾ।
ਹੂੰ ਹੂੰ
ਜਿਹੜਾ ਇੱਕ ਆਮ ਸੇਵਾ ਕਰਦਾ ਉਹ ਬਿੰਦਾਸ ਸੇਵਾ ਕਰਦਾ, ਉਹ ਖੁੱਲ੍ਹੀ ਸੇਵਾ ਕਰਦਾ, ਉਹਨਾਂ ਦਾ ਕੋਈ ਤਗਾਜ਼ਾ ਨਹੀਂ ਹੁੰਦਾ।
ਹੂੰ
ਤੇ ਪਾਰਟੀ ਦਾ ਤੇ ਹਰ ਇੱਕ ਚੀਜ਼ ਦਾ ਲਿਖਤ ਪੜਤ ਹੁੰਦੀ ਹੈ, ਹਨਾ, ਕਿ ਤੁਸੀਂ ਕਿੰਨਾ ਉੱਥੋਂ ਆਇਆ, ਬਜਟ ਆਇਆ, ਕਿੰਨੀ ਸੇਵਾ ਕਰਨੀ, ਕਿੰਨਾ ਪੈਸਾ ਲਾਉਣਾ, ਕਿੰਨਾ ਨਹੀਂ।
ਬਿਲਕੁਲ ਬਿਲਕੁਲ ਜੀ।
ਕੁਝ ਸੇਵਾਦਾਰ ਹੈਗੇ ਪਾਰਟੀ ਦੇ ਵਿੱਚ, ਵਧੀਆ ਇਨਸਾਨ ਵੀ ਹੈਗੇ ਜਿਹੜੇ ਆਪਣੀ ਵੀ ਪੈਸੇ ਦੀ ਪਰਵਾਹ ਨਹੀਂ ਕਰਦੇ, ਲਾਉਂਦੇ ਪਏ ਆ ਬੇਥਾਂ।
ਹੂੰ ਸਹੀ ਗੱਲ ਹੈ ਸ਼ੇਖੋਂ ਸਾਹਿਬ। ਇਹੋ ਹੀ ਗੱਲ ਹੈ ਵੀ ਜਿਸ ਤਰ੍ਹਾਂ ਕਿ ਸੰਸਥਾ ਨੇ ਇੰਨਾ ਕੁ ਹੰਗਾਰਾ ਦਿੱਤਾ ਹੈ ਕਿਸਾਨਾਂ ਨੂੰ ਕਿ ਉਹਨਾਂ ਸਰਕਾਰਾਂ ਨੂੰ ਨਹੀਂ ਵੇਖਿਆ, ਹਨਾ,
ਹੂੰ ਨਹੀਂ ਨਹੀਂ ਅੱਜ ਨਹੀਂ, ਇਹ ਨਹੀਂ ਕਹਿ ਸਕਦੇ ਕਿ ਅੱਜ ਦੀ ਸਰਕਾਰ ਦੀ ਗੱਲ ਕਰਦੇ ਹਾਂ। ਤੇ ਮੈਂ ਮੈਂ ਇਹ ਵੀ ਨਹੀਂ ਕਹੂੰਗਾ ਕਿ ਮੈਂ ਇਸ ਸਰਕਾਰ ਵਿੱਚ ਹਾਂ ਤੇ ਉਹਨਾਂ ਦੀ ਤਰਫਦਾਰੀ ਕਰ ਰਿਹਾ, ਨਹੀਂ।
ਕਿਸੇ ਕੋਈ ਵੀ। ਹੂੰ
ਅੱਜ ਤੱਕ ਜਿੰਨੀਆਂ ਵੀ ਮੁਸੀਬਤਾਂ ਇਹ ਪਹਿਲੀ ਵਾਰੀ ਤੇ ਨਹੀਂ ਆਈ ਆ। ਪਿਛਲੇ ਤੋਂ ਪਿਛਲੇ ਸਾਲ ਜਦ ਇਹ ਆਮ ਪਾਰਟੀ ਨਹੀਂ ਸਰਕਾਰ ਹੈਗੀ ਤੇ ਜਦੋਂ ਮਤਲਬ ਕਿ ਪਤਾ ਨਹੀਂ ਅਕਾਲੀਆਂ ਦੀ ਸਰਕਾਰ ਸੀ, ਤੇ ਉਦੋਂ ਕਿੰਨੇ ਹੜ੍ਹ ਆਏ ਸੀ ਉੱਧਰ, ਉਦੋਂ ਕਿੰਨੇ ਮਦਦ ਕੀਤੀ ਸੀ? ਉਦੋਂ ਵੀ ਤੇ ਲੋਕਾਂ ਹੀ ਕੀਤੀ।
ਲੋਕਾਂ ਹੀ ਲੋਕਾਂ ਹੀ ਕੀਤੀ।
ਲੋਕੀ ਜਾ ਕੇ ਬੰਨ ਬੰਨ੍ਹਦੇ ਆ, ਕਿਤੇ ਸਰਕਾਰਾਂ ਥੋੜ੍ਹੀਆਂ ਬੰਨ੍ਹਦੀਆਂ ਨੇ।
ਬਿਲਕੁਲ। ਇਹ ਕੀ ਇਹ ਕੀ ਚੱਕਰ ਹੈ? ਇਹ ਕਿਉਂ ਨਹੀਂ ਇਦਾਂ ਦੇ ਕੰਮ ਕਰਦੇ ਵੀ ਸਰਕਾਰ ਕਿਉਂ ਨਹੀਂ ਆ ਹੁੰਦੀ?
ਇਹ ਨਹੀਂ ਹੁੰਦੇ, ਸਰਕਾਰਾਂ ਵਿੱਚ ਨਹੀਂ ਹੁੰਦੇ, ਸਰਕਾਰਾਂ 'ਚ ਬੰਦਸ਼ਾਂ ਹੁੰਦੀਆਂ ਨੇ ਯਾਰ, ਸਿੱਧੀ ਗੱਲ ਜਿਹੜੀ ਹੈਗੀ ਆ। ਜਿਹੜਾ ਇੱਕ ਬੰਦਾ ਖੁੱਲ੍ਹੀ ਸੇਵਾ ਕਰਦਾ ਨਾ, ਉਹ ਉਹਨੇ ਖੁੱਲ੍ਹੀ ਸੇਵਾ ਕਰਨੀ ਆ, ਉਹਦਾ ਉਹ ਦਿਲੋਂ ਕਰਦਾ।
ਹੁਣ ਵੇਖੋ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਹੂੰ ਸਿਰਫ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਕੁਲਦੀਪ ਸਿੰਘ ਜੀ ਧਾਰੀਵਾਲ, ਉਹਨਾਂ ਤੋਂ ਇਲਾਵਾ ਹੋਰ ਕੋਈ ਵਰਕ ਕਰਦਾ ਕੋਈ ਬੰਦਾ ਦੇਖਿਆ ਕਦੇ?
ਹੂੰ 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 ਦੇਖੋ, ਧਾਰੀਵਾਲ ਸਾਹਿਬ ਸਾਡੇ ਨੇੜੇ ਆ ਤੇ ਮੈਨੂੰ ਪਾਰਟੀ 'ਚ ਲਿਆਉਣ ਵਾਲੇ ਵੀ ਉਹ ਆ, ਤੇ ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ।
ਹਾਂਜੀ, ਬਿਲਕੁਲ।
ਉਹਦੇ 'ਚ ਇਹ ਹੈ ਕਿ ਅਸੀਂ ਤਾਂ ਏਰੀਏ ਮੁਤਾਬਕ ਹੀ ਜ਼ਿਆਦਾ ਜਾਣਕਾਰੀ ਜ਼ਿਆਦਾ ਲੈਂਦੇ ਹਾਂ, ਬਹੁਤੀ ਦੂਰ ਤੱਕ ਤੇ ਅਸੀਂ ਜਾ ਨਹੀਂ ਸਕਦੇ ਕਿਉਂਕਿ ਸਾਡਾ ਇੰਨਾ ਸਰਕਲ ਤੇ ਹੈ ਨਹੀਂ। ਧਾਰੀਵਾਲ ਸਾਹਿਬ ਦੀ ਆਪਾਂ ਦੇਖਿਆ ਕਿ ਅਸੀਂ ਵੀ ਉੱਧਰ ਰਮਦਾਸ ਵਾਲੇ ਬੰਨੇ ਅਸੀਂ ਵੀ ਜਾਂਦੇ ਰਹੇ ਹਾਂ, ਜਿੰਨੀ ਕੁ ਸਾਡੇ ਕੋਲ ਸੇਵਾ ਹੋਈ ਆ।
ਜਾਂਦੇ।
ਅਸੀਂ ਆਪਣੀ ਵਡਿਆਈ ਨਹੀਂ ਕਰਨੀ ਚਾਹੁੰਦੇ ਕਿ ਅਸੀਂ ਕੀ ਕੀਤਾ ਕੀ ਨਹੀਂ ਕੀਤਾ, ਇਹਦੇ ਬਾਰੇ ਅਸੀਂ ਬੋਲਣਾ ਹੀ ਨਹੀਂ।
ਹਾਂਜੀ ਹਾਂਜੀ
ਬਾਕੀ ਉਹਨਾਂ ਨੇ ਬੜੀ ਸੇਵਾ ਕੀਤੀ ਆ, ਉਹ ਦੇਖਿਆ ਵੀ ਆ, ਉਹਨਾਂ ਨੂੰ ਸੇਵਾ ਕਰਦਿਆਂ ਵੀ ਦੇਖਿਆ ਵਾ, ਬਾਕੀ ਨਿਊਜ਼ ਮੁਤਾਬਕ ਵੀ ਦੇਖਿਆ ਵਾ।
ਹਾਂਜੀ ਹਾਂਜੀ
ਬਾਕੀ ਮਾਨ ਸਾਹਿਬ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਦੀ ਤੇ ਕਿਆ ਹੀ ਬਾਤ ਆ, ਉਹਨਾਂ ਬਾਰੇ ਤਾਂ ਲਫ਼ਜ਼ ਨਹੀਂ ਹੈਗਾ।
ਬਿਲਕੁਲ ਬਿਲਕੁਲ। ਇਹ ਸ਼ੇਖੋਂ ਸਾਹਿਬ, ਅਖੀਰ ਤੇ ਹੁਣ ਤੁਸੀਂ ਅਖੀਰ ਤੇ ਕੀ ਕਹਿਣਾ ਚਾਹੋਗੇ ਜਿਹੜਾ ਤੁਹਾਨੂੰ ਅਹੁਦਾ, ਇਹਦਾ ਧੰਨਵਾਦ ਕਰਨਾ ਚਾਹੋਗੇ ਕੁਛ ਪਾਰਟੀ ਦਾ?
ਮੈਂ ਧੰਨਵਾਦ ਕਰਦਾ ਵਾਂ ਕਰਮਜੀਤ ਰਿੰਟੂ ਜੀ ਦਾ ਬਹੁਤ ਜ਼ਿਆਦਾ, ਚੇਅਰਮੈਨ ਸਾਹਿਬ ਦਾ, ਤੇ ਆਮ ਆਦਮੀ ਪਾਰਟੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ, ਜਿੰਨੀਆਂ ਵੀ ਸ਼ਖਸੀਅਤਾਂ ਸਾਡੀਆਂ ਦਿੱਲੀ ਤੋਂ ਲੱਗ ਕੇ ਪੰਜਾਬ ਤੱਕ ਨੇ, ਜਿੱਥੇ ਤੱਕ ਵੀ ਹੈਗੇ, ਮੈਂ ਸਭ ਦਾ ਬਹੁਤ ਧੰਨ- ਧੰਨਵਾਦ ਕਰਦਾ। ਤੇ ਬਾਕੀ ਕੱਲ੍ਹ ਮੇਰੇ ਘਰ ਆਏ ਸੀਗੇ ਸਰਬਜੀਤ ਸਿੰਘ ਜੀ ਬੱਲ, ਤੇ ਕਾਫੀ ਦੇਰ ਮੀਟਿੰਗ ਹੋਈ, ਵਿਚਾਰ ਵਟਾਂਦਰਾ ਹੋਇਆ।
ਹਾਂਜੀ।
ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਕਹਿੰਦੇ ਕਿ ਕੰਮ ਹੋ ਕਰੋ ਤੁਸੀਂ ਤਗੜੇ ਹੋ ਕੇ। ਉਹ ਵੀ ਅਹ, ਕਿਸਾਨ ਵਿੰਗ ਦੇ ਅਹ, ਸ਼ਹਿਰੀ ਪ੍ਰਧਾਨ ਨੇ, ਤੇ ਉਹਨਾਂ ਨੇ ਵੀ ਮੈਨੂੰ ਬੜਾ ਉਤਸ਼ਾਹ ਦਿੱਤਾ, ਤੁਸੀਂ ਕੰਮ ਕਰੋ, ਮੈਂ ਤੁਹਾਡੇ ਨਾਲ ਹਾਂ, ਜਿੱਥੇ ਕਿਤੇ ਕੰਮ ਅੜੇਗਾ ਮੈਨੂੰ ਦੱਸਿਓ।
ਅੱਛਾ ਜੀ। ਬਿਲਕੁਲ।
ਤੇ ਮੈਂ ਸਾਰਿਆਂ ਦਾ ਹੀ ਧੰਨਵਾਦੀ ਹਾਂ, ਜਿੰਨੇ ਵੀ ਸਾਡੇ ਵਰਕਰ ਨੇ, ਲੀਡਰ ਨੇ, ਮੰਤਰੀ ਨੇ, ਸੰਤਰੀ ਨੇ, ਸਭ ਦਾ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਮੈਨੂੰ ਅਹੁਦਾ ਦੇ ਕੇ ਨਵਾਜਿਆ। ਸਭ ਤੋਂ ਜ਼ਿਆਦਾ ਮੈਂ ਆਪਣੇ ਚੇਅਰਮੈਨ ਸਾਹਿਬ ਦਾ ਧੰਨਵਾਦ ਕਰਦਾ।
ਠੀਕ ਹੈ, ਠੀਕ ਹੈ ਸ਼ੇਖੋਂ ਸਾਹਿਬ।